ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਜਿਹੜੇ ਨਵੇਂ ਨੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਅੱਜ ਨਵਾਂ ਵਲੌਗ ਸ਼ੁਰੂ ਕੀਤਾ ਹੈ। ਇਹਦੇ ਵਿੱਚ ਆਪਣਾ ਲੂਣ ਮਿਰਚ ਜੋ ਵੀ ਪੈਂਦਾ ਤੁਹਾਨੂੰ ਪਤਾ ਹੀ ਹੈ ਹਨਾ। ਪੇਸਟ ਆਪਣਾ ਰੈਡੀ ਹੈ, ਐਕੂਰੇਟ ਤੇ ਓਕੇ। ਆਲੂ ਵਾਲੇ ਪਰੌਂਠੇ ਖਾਵਾਂਗੇ ਜੀ ਆਪਾਂ ਚਾਹ ਨਾਲ। ਆਟਾ ਤਾਂ ਮੈਂ ਥੋੜਾ ਜਿਹਾ ਬੜਾ ਦੋ ਦੋ ਪਰੌਂਠੇ ਖਾਣੇ ਆਪਾਂ।
ਬਹੁਤ ਇੱਕ ਇੱਕ ਖਾਊਂਗੀ ਮੈਂ ਤਾਂ ਯਾਰ, ਪਤਾ ਨਹੀਂ ਆਲੂ ਜਿਹੇ ਨੂੰ ਦੇਖ ਕੇ ਭੁੱਖ ਜਿਹੀ ਮਿਟ ਗਈ।
ਕਿਉਂ? ਹਾਂ ਹਾਏ, ਕਿਉਂ ਇੰਨੇ ਸੋਹਣੇ ਤਾਂ ਆਲੂ ਨੇ।
ਨਾ ਸੋਹਣੇ ਤਾਂ ਲੱਗ ਰਹੇ ਨੇ, ਬਟ ਸਵੇਰੇ ਸਵੇਰੇ ਪਤਾ ਨਹੀਂ ਐ ਹੋ ਰਿਹਾ, ਦਿਲ ਨਹੀਂ ਕਰ ਰਿਹਾ, ਪਤਾ ਨਹੀਂ ਚਾਹ ਜ਼ਿਆਦਾ ਪੀ ਲਈ ਤਾਂ ਕਰਕੇ।
ਹੂੰ ਹਾਂ ਇਹ ਹੋ ਸਕਦਾ। ਚੱਲ ਤੂੰ ਠਹਿਰ ਕੇ ਖਾ ਲਈ, ਮੈਂ ਖਾ ਲਾਂਗੀ ਨਾ।
ਹਮ।
ਤੇ ਇੱਧਰ ਆਪਾਂ ਸਬਜ਼ੀਆਂ ਲਿਆਂਦੀਆਂ ਸੀ, ਆਲੂ ਆਪਾਂ ਧੋਤੇ, ਬੜੀ ਮਿੱਟੀ ਲੱਗੀ, ਟਮਾਟਰ ਵੀ ਧੋਤੇ ਗਰਮ ਪਾਣੀ ਨਾਲ, ਔਰੇਂਜ ਵੀ ਥੋੜੇ ਜਿਹੇ ਥੋੜੇ ਧੋਤੇ। ਚਲੋ ਜੀ, ਹੁਣ ਆਪਾਂ ਬਣਾਉਂਦੇ ਆ ਪਰੌਂਠੇ। ਤੁਸੀਂ ਬਣੇ ਰਹੋ ਵਲੌਗ 'ਚ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ? ਤਵਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਤਵਾ ਮੈਂ ਧੋ ਮੈਂ ਇੱਥੇ ਧੋਤਾ ਸੀਗਾ, ਇਹਦੇ ਵਿੱਚ ਪਿਆ ਹੋਣਾ।
ਪਾਪਾ ਦਾ ਟਿਫਨ ਬਣਾਇਆ ਸੀ,
ਪਾਪਾ ਦਾ ਟਿਫਨ ਧੋਤਾ ਹੀ ਹੋਣਾ ਮੈਂ ਜੋ ਉਧਰ ਨਹੀਂ ਪਿਆ।
ਪਾਪਾ ਦਾ ਟਿਫਨ। ਹਾਂ, ਹਾਲੇ ਪ੍ਰੋਪਰ ਸੈਟਿੰਗ ਨਹੀਂ ਹੈਗੀ ਭਾਂਡਿਆਂ ਵਾਲਾ ਸਟੈਂਡ, ਜੋ ਵੀ ਕਬੜ ਬਣਨਗੇ ਸਾਰੇ ਉਦੋਂ ਤੱਕ, ਤੇ ਉਦੋਂ ਤੱਕ ਆਪਾਂ ਨੂੰ ਐਵੇਂ ਸੈਟਿੰਗ ਕਰਨੀ ਪੈਣੀ ਥੋੜੀ ਬਹੁਤੀ। ਤੇ ਹਜੇ ਅੱਧਾ ਸਮਾਨ ਤੇ ਲੱਭਦਾ ਹੀ ਨਹੀਂ, ਅੱਧਾ ਹੀ ਹਜੇ ਬੈੱਡਾਂ ਦੇ ਵਿੱਚੋਂ ਕੱਢਿਆ ਵੀ ਨਹੀਂ ਹੈਗਾ। ਚਲੋ ਜੀ, ਮੈਂ ਬਣਾ ਲਾਂ ਪਰੌਂਠੇ, ਤੁਸੀਂ ਬਣੇ ਰਹੋ ਵਲੌਗ।
ਸਾਥੋਂ ਕਾਬੂ ਚ ਨਹੀਂ ਆਉਂਦੇ ਤਾਣੇ।
ਦੋ ਪੇੜਿਆਂ 'ਚ ਪਾਇਆ ਨਾ,
ਅੱਛਾ।
ਵੈਸੇ ਮੈਂ ਇੱਕ 'ਚ ਹੀ ਪਾਉਂਦੀ ਆ, ਉਹ ਤੈਨੂੰ ਦੋ ਵਾਲੇ ਪਸੰਦ ਨੇ, ਮੈਂ ਦੋ ਵਾਲੇ।
ਹੂੰ। ਯਾਰ ਆਟੋ ਕਲੀਨ ਚੱਲਦਾ ਨਹੀਂ ਨਾ?
ਕੀ ਚੱਲਦਾ ਆ?
ਆਟੋ ਕਲੀਨ ਚਲਾਇਆ?
ਪਾਪਾ ਕਹਿੰਦੇ ਪਤਾ ਨੀ ਆਟੋ ਕਲੀਨ ਜੇ ਤੇਲ ਤੂਲ ਜਮਾ ਹੋਏਗਾ ਫੇਰ ਚੱਲੂਗਾ, ਐ ਥੋੜ੍ਹੀ ਚੱਲੂਗਾ।
ਇਹਨਾਂ ਦਾ ਤੇਲ ਜਮਾ ਹੋ ਰੱਖਿਆ।
ਘਿਓ ਲਾਣਾ ਕਿ ਸੁੱਕੇ ਲਾਣੇ?
ਲੋ ਘਿਓ ਲਾਣਾ, ਬਿਨਾਂ ਘਿਓ ਤੋਂ ਕੀ ਸਵਾਦ ਆਉਂਦਾ?
ਘਿਓ ਨਾ ਫਿਰ ਫੈਟ ਵੀ ਬੜੀ ਬਣਨੀ, ਤੇਜ਼ਾਬ ਵੀ ਬੜਾ ਬਣਨਾ,
ਉਹ ਕੋਈ ਨਹੀਂ, ਉਹ ਦੇਖੀ ਜਾਊਗੀ।
ਦੇਖੀ ਜਾਊਗੀ।
ਆਪਾਂ ਕਿਹੜਾ ਰੋਜ਼ ਰੋਜ਼ ਖਾਂਦੇ, ਕਦੇ ਕਦੇ ਖਾਂਦੇ ਹਾਂ, ਉਹ ਵੀ ਜੇ ਸੁੱਕੇ ਖਾ ਲਈਏ ਫਿਰ ਕੀ ਫਾਇਦਾ।
ਉਹ ਨਾ ਆਪਣੇ ਕੰਮ ਕਰ ਲੈਣਾ, ਆਪਣੀਆਂ ਕੈਲਰੀਆਂ ਜਿਹੜੀਆਂ ਬਰਨ ਹੋ ਜਾਣੀਆਂ।
ਆਹੋ।
ਇੱਕ ਚਿਮਟਾ ਨਮਕ ਦੇਈਏ। ਤੇ ਕਾਫੀ ਭੈਣਾਂ ਮੈਨੂੰ ਮੈਸੇਜ ਵੀ ਕਰਦੀਆਂ ਸੀ ਚਿਮਨੀ ਬਾਰੇ, ਮੈਂ ਵੀ ਦੱਸਿਆ ਸੀ ਨਾ। ਤੇ ਧੂੰਆਂ, ਇਹ ਧੂੰਆਂ ਨਾ ਉਹ ਕਹਿੰਦੇ ਸੀ ਕਿ ਜਦੋਂ ਇੱਕ ਤਾਂ ਕਬੜ ਬਣਨਗੇ ਸਾਰਾ ਕਵਰ ਹੋ ਜਾਏਗਾ। ਇੱਕ ਐਗਜ਼ੌਸਟ ਫੈਨ ਤਾਂ ਵੈਸੇ ਚਾਹੀਦਾ ਸੀ, ਪਰ ਇਹ ਕੰਮ ਹੋਇਆ ਨਹੀਂ, ਇਹ ਚੀਜ਼ ਦਾ ਤਾਂ ਮੈਨੂੰ ਪਛਤਾਵਾ ਰਹਿਣਾ ਹੀ ਹੈ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਐਡਜਸਟਮੈਂਟ ਹੋ ਜਾਏਗੀ, ਜਦੋਂ ਕਬੜ ਬਣਨਗੇ ਫਿਰ ਸੈਟਿੰਗ ਹੋਏਗੀ ਥੋੜੀ ਬਹੁਤ। ਬਾਕੀ ਠੀਕ ਆ, ਦਮਨ ਕਰਦੀ ਹੈ ਇੱਧਰ ਵਾਲਾ ਇੱਧਰੋਂ ਨਿਕਲੀ ਜਾ ਰਹੀ ਹੈ। ਮੈਂ ਦਮਨ ਗਰਮ ਗਰਮ ਖਾ ਲਾ। ਚਲ ਹਰ ਮੈਂ ਇੱਕ ਚ ਪਾਇਆ
ਕਿਹਦੇ ਨਾਲ ਖਾਵਾਂ?
ਮਲਾਈ ਨਾਲ ਖਾ ਲਾ, ਚਾਹ ਬਣਾ ਲੈ, ਦੁੱਧ ਲੈ ਲੈ, ਦਹੀਂ ਦਹੀਂ ਪਿਆ, ਦਹੀਂ ਲੈ ਲੈ, ਕੱਢ ਲੈ ਦਹੀਂ ਬਾਹਰ, ਥੋੜਾ ਠੰਡਾ ਹੋ ਜਾਊਗਾ, ਘੱਟ ਥੋੜਾ ਠੰਡਾ ਜ਼ਿਆਦਾ।
ਦਹੀਂ ਹੈਗਾ? ਠੀਕ ਆ।
ਲਓ ਜੀ, ਆਲੂ ਵਾਲੇ ਪਰੌਂਠੇ ਰੈਡੀ ਨੇ ਤੇ ਅੱਜ ਤੁਸੀਂ ਵੀ ਛਕੋ ਤੇ ਦਮਨ ਵੀ ਛਕਣ ਲੱਗੀ ਹੈ। ਗਾਇਸ, ਇਹ ਸਾਡਾ ਫਤਿਹ ਆ ਗਿਆ, ਫਤਿਹ ਆ ਗਿਆ ਹੈ। ਛੁੱਟੀਆਂ ਹੋ ਗਈਆਂ ਇਹ ਨਹੀਂ ਤੇ ਇੱਕ ਵਜੇ ਦਾ ਆ ਗਿਆ ਪਾਪਾ ਨਾਲ।
ਹਾਂ, ਇਹ ਆ ਗਿਆ ਸੀ ਉਸ ਟਾਈਮ, ਮੈਂ ਪੇਪਰ ਦੇ ਰਿਹਾ ਸੀ, ਮੈਂ ਨਹੀਂ ਆਇਆ ਸੀ।
ਹਾਂ, ਤੇ ਇਹ ਕੱਲ ਮੇਰੇ ਨਾਲ ਇੰਨਾ ਲੜਦਾ ਪਿਆ ਸੀ ਨਾ, ਇੰਨਾ ਲੜਦਾ ਪਿਆ, ਲੜਦੇ ਲੜਦੇ ਮੇਰੇ ਹੱਥ 'ਚ ਵਾਈਪਰ ਸੀ, ਇਹਦੇ ਹੱਥ 'ਚ ਝਾੜੂ, ਇਹਨੇ ਠੋਡੀ 'ਚ ਵੱਜ ਗਿਆ ਵਾਈਪਰ, ਦੇਖ ਲੈ।
ਕੀ? ਪੂਰੀ ਸਮੂਥ ਇਹਦੇ ਨਾਲ ਪਾਪੜ ਕਰ ਪੂਰੀ ਪੂਰੀ ਪਾਪੜ ਕਰੀ।
ਤੇ ਆਪਾਂ ਇਹ ਕੱਲ ਵਾਲੀ ਬੈੱਡ ਸ਼ੀਟ ਵਿਛਾ ਲਈ ਅੱਜ, ਜਿਹੜੀ ਮੈਂ ਤੁਹਾਨੂੰ ਕੱਲ ਵੀਡੀਓ 'ਚ ਦਿਖਾਈ ਸੀ, ਤੇ ਬੈੱਡ ਸ਼ੀਟ ਨਾਲ ਪਿੱਲੋ ਕਵਰ। ਤੇ ਸਾਡੇ ਦੋ ਮੇਰੇ ਪਿਆਰੇ ਪਿਆਰੇ ਬੱਚੇ ਨੰਨੇ ਮੁੰਨੇ, ਇਹ ਇੰਜੋਏ ਕਰ ਰਹੇ ਨੇ ਟੀਵੀ।
ਉਹ ਉਹ ਨਹੀਂ ਸੀ ਉਹ ਜ਼ਿਆਦਾ ਨਹੀਂ ਸੀ ਇੱਥੇ ਨਹੀਂ ਹਾਂ, ਉਹ ਹਾਂ, ਲਾਲ ਜੀ ਉਹ ਨਹੀਂ।
ਤੇ ਮੈਂ ਦੂਜੇ ਬੈੱਡ ਦੀ ਵੀ ਤੁਹਾਨੂੰ ਦਿਖਾਨੀ ਆ, ਦੂਜੇ ਰੂਮ ਦੀ ਵੀ। ਹਨੇਰਾ ਹੋਇਆ ਪਿਆ। ਇਹ 'ਚ ਆਪਾਂ ਜਿਹੜਾ ਵਾਈਨ ਕਲਰ ਲਿਆਂਦਾ ਸੀ ਨਾ, ਉਹ ਵਿਛਾ ਲਿਆ। ਇਹ ਥੋੜਾ ਕਲਰ ਚੇਂਜ ਕਰਦੀ ਐ, ਐਵੇਂ ਕੀਤੀ। ਆਹ ਦੇਖੋ, ਇਹਦਾ ਆ ਚੱਕਰ ਆ। ਚਲੋ ਵੈਸੇ ਕੋਈ ਗੱਲ ਨਹੀਂ, ਬੱਚਿਆਂ ਵਾਸਤੇ ਠੀਕ ਆ, ਫਤਿਹ ਖੁਸ਼ ਹੋ ਕੇ ਬਹਿੰਦਾ ਉਰੇ। ਤੇ ਇੱਧਰ ਆਪਾਂ ਨੇ ਇਹ ਵਿਛਾਤੀ ਹੈ, ਉਧਰ ਉਹ ਵਿਛਾਈ ਹੈ। ਕੱਲ ਜਿਹੜੀ ਤੁਹਾਨੂੰ ਦਿਖਾ ਰਹੀ ਡਿਸਪਲੇ ਕਰਕੇ, ਦੋਨੇ ਬੈੱਡ ਸ਼ੀਟਾਂ ਉਹ ਨੇ। ਤੇ ਆਲੂ ਦੇ ਪਰੌਂਠੇ ਆਪਾਂ ਖਾ ਲਏ ਜੀ। ਆਲੂ ਦੇ ਪਰੌਂਠੇ ਖਾ ਕੇ, ਚਾਹ ਪੀ ਕੇ ਕਾਫੀ ਕੰਮ ਕਰ ਲਏ ਨੇ। ਤੇ ਦਮਨ ਨਹਾਉਣ ਗਈ ਹੈ, ਫਿਰ ਇਹ ਤੋਂ ਬਾਅਦ ਆਪਾਂ ਨੇ ਬੁਟੀਕ ਦੀ ਵੀਡੀਓ ਸ਼ੂਟ ਕਰਨੀ ਹੈ। ਤੇ ਸੂਟ ਆਏ ਨੇ ਜੀ ਘੈਂਟ ਘੈਂਟ, ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਾਂ, ਬਾਕੀ ਤੁਸੀਂ ਉੱਥੇ ਜਾ ਕੇ ਵੀ ਦੇਖ ਲਿਓ, ਠੀਕ ਹੈ, ਪੰਜਾਬੀ ਪਹਿਰਾਵੇ ਤੇ। ਆਹ ਦੇਖੋ, ਸਿਲਕ ਪਸ਼ਮੀਨੇ ਦੇ ਵਿੱਚ ਡਿਜ਼ਾਈਨ ਆਏ ਨੇ ਬਹੁਤ ਸੋਹਣੇ, ਇਹ ਪਾਕਟ ਵਾਲੇ ਡਿਜ਼ਾਈਨ ਆਏ ਨੇ। ਬਾਕੀ ਤੁਸੀਂ ਉੱਥੇ ਦੇਖ ਲਿਓ। ਕਲਰ ਬਹੁਤ ਪਿਆਰਾ ਆ, ਕਲਰ ਕਾਫੀ ਡਿਮਾਂਡ ਤੇ ਆ। ਨੈਕ ਬਣਿਆ ਹੋਇਆ, ਘੇਰਾ ਤੇ ਆਹ ਚਾਕ। ਬਾਕੀ ਫੁੱਲ ਵੀਡੀਓ ਤੁਹਾਨੂੰ ਉੱਥੇ ਮਿਲ ਜੇਗੀ, ਠੀਕ ਹੈ ਜੀ। ਸਿਲਕ ਪਸ਼ਮੀਨੇ ਦੇ ਵਿੱਚ ਆਏ, ਮੈਂ ਵੀਡੀਓ ਸ਼ੂਟ ਕਰਨੀ। ਤੇ ਕੁਛ ਆ ਵੀ ਆਏ ਨੇ ਜੀ ਸਿਲਕ 'ਚ, ਇਹ ਵੀ ਬਹੁਤ ਸੋਹਣੇ ਪ੍ਰਿੰਟਡ ਆਏ ਨੇ, ਮੈਚਿੰਗ ਸੂਟ ਆਏ ਨੇ, ਇਹਨਾਂ ਦੀ ਵੀਡੀਓ ਸ਼ੂਟ ਕਰਨੀ ਹੈ। ਸਾਰਾ ਹਜੇ ਸਮਾਨ ਇੱਥੇ ਹੀ ਪਿਆ। ਬਾਕੀ ਆਹ ਨੇ ਸਿਲਕ ਪਸ਼ਮੀਨੇ 'ਚ ਕਲਰ, ਡਿਜ਼ਾਈਨ ਸੇਮ ਹੀ ਹੈ ਸਾਰਿਆਂ ਦਾ। ਤੇ ਬਾਕੀ ਜੇ ਤੁਸੀਂ ਉੱਥੇ ਪੰਜਾਬੀ ਪਹਿਰਾਵੇ ਨੂੰ ਵੀ ਸਬਸਕ੍ਰਾਈਬ ਕਰ ਲਿਓ, ਠੀਕ ਹੈ, Bassi Family ਨੂੰ ਵੀ। ਤੇ ਬਣੇ ਰਹੋ ਤੁਸੀਂ ਵਲੌਗ 'ਚ, ਮਿਲਦੇ ਆ ਤੁਹਾਨੂੰ। ਸਵੇਰੇ ਸਵੇਰੇ ਕਦੇ ਇੱਧਰ ਕਦੇ ਉੱਧਰ, ਉੱਠ ਕੇ ਭੱਜ ਗਿਆ, ਦੇਖ ਲਓ ਉੱਧਰ। ਤੇ ਮੌਸਮ ਅੱਜ ਸਾਫ਼ ਹੈ, ਧੁੰਦ ਨਹੀਂ ਹੈਗੀ ਇੰਨੀ, ਮਤਲਬ ਮਾੜਾ ਮੋਟਾ ਧੁੰਦਲਾ। ਕਿੱਧਰ ਗਿਆ ਫਤਿਹ? ਬਾਹਰ ਚਲਾ ਗਿਆ। ਤੇ ਆ ਗੱਡੀ ਬਾਹਰ ਕੱਢੋ, ਮੈਂ ਗੱਡੀ ਬਾਹਰ ਕੱਢਣੀ ਸੀ। ਨਾ ਬਾਹਰ ਨਹੀਂ ਕੱਢਣੀ, ਪਹਿਲਾਂ ਸਾਫ਼ ਕਰੋ ਫਿਰ ਬਾਹਰ ਕੱਢਦੇ ਹਾਂ। ਲਓ ਜੀ, ਇੱਧਰ ਪਰਨੀਤ ਆਪਣੇ ਕੱਪੜੇ ਪ੍ਰੈਸ ਕਰਦਾ ਹੋਇਆ। ਸ਼ਰਟ ਤਾਂ ਪੁੱਤ ਥੱਲੇ ਰਹਿ ਜਾਣੀ ਏ, ਉਹ
ਹੂੰ, ਨਹੀਂ, ਮੈਂ ਕਿਹਾ ਜੇ ਕਈ ਤਾਰ ਨਹੀਂ ਪੈ ਜਾਂਦੀ ਨਾ ਉੱਥੇ।
ਤਾਰ ਨਹੀਂ ਪੈ ਜਾਂਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ welcome ਆ। ਤੇ ਮਾਰਨਿੰਗ ਦਾ ਟਾਈਮ ਆ। ਮੈਂ ਪਹਿਲਾਂ ਤੁਹਾਨੂੰ ਸਵੇਰੇ ਵਲੌਗ ਵੈਸੇ ਦੇ ਚੁੱਕੀ ਹਾਂ, ਦਿਖਾ ਚੁੱਕੀ ਹਾਂ ਫਤਿਹ ਦਾ ਹਨਾ, ਤੇ ਕੁਛ ਆਪਣਾ ਘਰ ਵਾਲਾ ਸੀ, ਉਹ ਵੀ ਵਲੌਗ ਵਿੱਚ ਹੀ ਆਪਾਂ ਨੇ ਐਡਿਟ ਕਰਤਾ ਇਹਦੇ, ਠੀਕ ਹੈ। ਤੇ ਅਸੀਂ ਚੱਲੇ ਹਾਂ ਜੀ, ਅੱਜ ਦਿਨ ਹੈਗਾ ਸੰਡੇ ਦਾ, ਤੇ ਆਪਾਂ ਚੱਲੇ ਹਾਂ ਜੀ ਅੱਜ ਕਿਤੇ ਘੁੰਮਣ ਫਿਰਨ। ਕਿੱਥੇ ਘੁੰਮਣ ਫਿਰਨ ਜਾਣਾ ਰਾਜ ਤੁਹਾਨੂੰ ਦਿਖਾਈ ਜਾਵਾਂਗੇ। ਪਲਾਨ ਤਾਂ ਸਾਡਾ ਹੈਗਾ ਜੀ ਕਸੌਲੀ ਦਾ, ਠੀਕ ਹੈ। ਬਾਕੀ ਐਟ ਏ ਟਾਈਮ ਤੇ ਕਿੱਧਰ ਦੀ ਸਲਾਹ ਬਣ ਜੇ ਕੋਈ ਪਤਾ ਨਹੀਂ। ਤੇ ਅਸੀਂ ਸਾਰੇ ਰੈਡੀ ਹੋ ਰਹੇ ਆ ਬਸ, ਤੇ ਉਧਰ ਅਮਨ ਹੋਰੀ ਵੀ ਹੋ ਰਹੇ, ਗਗਨ ਤੇ
ਮੈਂ ਇਸ ਲੱਖ ਕਸੌਲੀ ਤੋਂ ਬਸ ਅੱਡਾ ਸ਼ਿਮਲੇ ਨੂੰ ਨਾ ਲੰਘ ਜੀਏ।
ਪਾਪਾ ਦਾ ਆਫਿਸ ਸ਼ਿਮਲਾ ਰਾਹ ਚ ਹੀ ਬਣ ਜਾਣਾ। ਬਾਕੀ ਗਗਨ ਨੂੰ ਕਿਹਾ ਸੀ, ਗਗਨ ਦੇ ਪਰਸੋਂ ਪੀਟੀਐਮ ਸਕੂਲ ਚ, ਤਾਂ ਕਹਿੰਦੀ ਕਾਫੀ ਕੁਝ ਕੰਮ ਨੇ ਉੱਥੇ ਤੇ ਮੈਂ ਨਹੀਂ ਜਾ ਸਕਦੀ, ਤੇ ਇਸ ਕਰਕੇ ਸਾਰੇ ਬੱਚੇ ਤੇ ਅਸੀਂ ਜਾ ਰਹੇ ਹਾਂ ਬਸ। ਗਗਨ ਨਹੀਂ ਜਾ ਰਹੀ ਤੇ ਬਸ ਆਪਾਂ ਸਾਰੇ ਰੈਡੀ ਹੋ ਰਹੇ ਹਾਂ, ਫਟਾਫਟ ਰੈਡੀ ਹੋ ਕੇ ਤੇ ਤੁਹਾਨੂੰ ਮਿਲਦਾ। ਤੁਸੀਂ ਬਸ ਬਣੇ ਰਹੋ ਉਹਨਾਂ ਚਿਰ ਵਲੌਗ 'ਚ। ਪਰਨੀਤ ਵੀ ਪੱਗ ਪੁੱਗ ਬੰਨਣ ਲੱਗਾ ਪਿਆ।
ਹੋ ਜਾਓ ਬਾਈ ਤਿਆਰ।
ਧੁੱਪ ਤੱਕ ਨਿਕਲੀ ਹੋ ਗਈ ਬਸ।
ਪੱਗ ਨਹੀਂ ਵਧੀਆ ਨੀ ਬੱਚੀ
ਸਹੀ ਹੋ ਗਈ।
ਸਹੀ ਹੈ।
ਸਹੀ ਹੈ, ਸਹੀ ਹੈ।
ਵਧੀਆ ਆਪਾਂ
ਸਹੀ ਹੈ।
ਹੋ ਜਾ ਰੈਡੀ।
ਹਾਂ।
ਤੇ ਇੱਧਰ ਮੈਂ
ਨੀਤ ਸ਼ਰਟ ਆਹੀ ਸੋਹਣੀ ਲੱਗ ਰਹੀ ਇਹਦੇ ਨਾਲ,
ਨਹੀਂ ਨਹੀਂ।
ਆਹੀ ਪਾਣੀ ਜਿਹੜੀ ਤੂੰ ਪਾ ਰਿਹਾ।
ਬਹੁਤ ਸੋਹਣੀ ਲੱਗ ਰਹੀ ਸ਼ਰਟ।
ਸਕੂਲ ਵਾਲੀ ਵਰਦੀ ਲੱਗ ਰਹੀ ਹੈ ਕਹਿੰਦਾ।
ਫਿਰ ਲਈ ਕਿਉਂ ਨਹੀਂ?
ਉਦੋਂ ਮੈਨੂੰ ਇੰਨਾ ਧਿਆਨ ਚ ਨਹੀਂ ਸੀਗਾ।
ਨਹੀਂ, ਬਹੁਤ ਸੋਹਣੀ ਪੁੱਤ ਲੱਗ ਰਹੀ ਸ਼ਰਟ। ਇਹਦੇ ਨਾਲ ਪੱਗ ਇੱਧਰ ਇੱਧਰ ਰੱਖ ਦੇ, ਇੱਧਰ ਰੱਖ ਦੇ
ਇਹਨੂੰ ਉੱਥੇ ਟ੍ਰਿਪ ਤੇ ਮੁੰਡਿਆਂ ਨੇ ਕਹਿਤਾ ਹੋਣਾ।
ਹਾਂ, ਉਹ ਮੁੰਡੇ ਨੂੰ
ਬਸ। ਜਦੋਂ ਕੋਈ ਕਹਿ ਦੇ ਨਾ ਫਿਰ ਚੀਜ਼ ਪਾਉਣ ਨੂੰ ਜੀ ਨਹੀਂ ਕਰਦਾ ਹੈ।
ਕਹਿੰਦੇ ਉਹ ਕਿਹੜਾ ਸਕੂਲ ਹੈ? ਆਦਰਸ਼ ਸਕੂਲ ਦੀ ਡਰੈਸ ਲੱਗ ਰਹੀ ਹੈ।
ਲੈ ਦੱਸ, ਐ ਥੋੜੀ ਕਹਿਣਾ ਚਾਹੀਦਾ ਯਾਰ। ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ। ਉਹਨਾਂ ਚਿਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਠੀਕ ਹੈ। ਤੇ ਆਪਾਂ ਹੋ ਜਾਈਏ ਤਿਆਰ, ਨਾਲ ਨਾਲ ਤੁਹਾਨੂੰ ਮਿਲ ਜਾਵਾਂਗੇ।
ਇਹ ਚ ਨਾ ਰੱਖੋ, ਇਹ ਉੱਧਰ ਰੱਖੋ ਮੇਰੇ ਵਾਲੇ ਚ ਸਾਰਾ ਖਿਲਾਰਤਾ ਤੁਸੀਂ ਮੰਮਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਊਗਾ। ਚਲੋ ਜੀ, ਸਾਡੀ ਸਾਰੀ ਟੀਮ ਜਿਹੜੀ ਆ ਪ੍ਰੋਪਰ ਰੈਡੀ ਹੋ ਚੁੱਕੀ ਹੈ, ਥੋੜਾ ਬਹੁਤਾ ਰਹਿ ਗਿਆ। ਸਾਡਾ ਛੋਟੂ ਸਰਦਾਰ ਰੈਡੀ ਹੋ ਗਿਆ, ਇਧਰ ਸਾਡੇ ਵੱਡੇ ਸਰਦਾਰ ਸਾਹਿਬ ਰੈਡੀ ਹੋ ਗਏ ਨੇ। ਪੈਸੇ ਦੇ ਲਓ, ਪੈਸੇ ਮੇਰੇ ਕੱਢ ਕੱਢ ਕੇ ਤੇ ਪਰਸਾਂ 'ਚ ਪਾ ਲਏ। ਇਹ ਗਲਤ ਗੱਲ ਆ ਜਨਾਬ, ਇਹ ਗਲਤ ਗੱਲ ਆ ਤੁਹਾਡੀ।
ਲੋੜ ਪੈਣੀ ਤਾਂ ਰੱਖ ਰਹੇ ਹਾਂ।
ਇਹ ਇਹ ਉਹੀ ਪੈਸੇ ਜਿਹੜੇ ਗਵਾਚੇ ਸੀ ਅੱਜ ਤੋਂ ਚਾਰ ਦਿਨ ਪਹਿਲਾਂ, ਮਿਲ ਗਏ।
ਮਿਲ ਗਏ। ਸੌਖੀ ਹੱਕ ਦੀ ਕਮਾਈ ਸੀ।
ਮੇਰੇ ਹੱਕ ਦੀ ਕਮਾਈ ਸੀ, ਮਿਹਨਤ ਦੀ ਕਮਾਈ ਸੀ, ਹੱਕ ਦੀ ਕਮਾਈ।
ਚਲੋ ਮੈਂ
ਆ ਤੌਲੀਆ ਤਾਂ ਪਾ ਦਿਆ ਕਰੋ, ਚੱਕ ਕੇ ਸਿੱਟ ਦਿੰਦੇ ਹੋ।
ਰੋਟੀ ਖਾ ਲਈ? ਰੋਟੀ
ਨਹੀਂ, ਰੋਟੀ ਕਦੋਂ ਖਾਧੀ ਆ?
ਤੇ ਫਿਰ ਖਾ ਲੈਣੀ ਰੋਟੀ। ਹੋਰ ਆਲੂ ਵਾਲੇ ਪਰੌਂਠੇ ਬਣੇ ਪਏ ਨੇ, ਇੱਕ ਖਾ ਲਓ।
ਲਿਆ ਦੇ ਇੱਕ ਇੱਕ।
ਉੱਥੇ ਬਹਿ ਕੇ ਖਾ ਲਓ ਹੁਣ।
ਉੱਥੇ ਖਾ ਲਓ, ਉੱਥੇ ਕਿੱਥੇ ਬਰਾਂਡੇ ਚੱਕ ਕੇ ਜਾਓਗੇ।
ਹੋਰ ਫਟਾਫਟ ਆ ਜਾਓ ਇੱਧਰ, ਰਹਿਣ ਦੇ, ਮੈਂ ਸਫਾਈ ਕਰਵਾ ਦਿੰਦੀ ਹਾਂ ਉੱਧਰ।
ਮੇਰੀ ਗੱਲ ਸੁਣ, ਉੱਥੇ ਨਾ ਉਹ ਚੱਲ ਰਿਹਾ, ਆਪਾਂ ਨਾਲ ਜਾਂਦੇ ਪਕੌੜੇ ਖਾ ਲੈਂਦੇ ਹਾਂ, ਲੰਗਰ ਚੱਲ ਰਿਹਾ।
ਲਾਈਟਾਂ ਬੰਦ ਕਰੋ ਪਹਿਲਾਂ ਸਾਰੀਆਂ। ਨਹੀਂ, ਪਕੌੜੇ ਗੱਡੀ ਨਹੀਂ ਚੱਲਣੀ ਹੋਰ।
ਭਾਈ ਤੇਲ ਵਾਲਾ ਸਗੋਂ ਘੱਟ ਖਾਇਓ ਅੱਧੇ ਦਾ।
ਚਲੋ
ਨਹੀਂ ਨਹੀਂ, ਉਹ ਬੰਦ ਕਰਕੇ ਉਹ ਐਗਜ਼ੌਸਟ ਫੈਨ ਲਾ ਕੇ ਬਸ।
ਰੋਟੀ ਉੱਧਰ ਬਣਦੀ ਆ ਕੇ ਖਾ ਲਾ ਕੇ।
ਗਗਨ, ਚਾਵਲ ਪਾਏ ਥੱਲੇ।
ਵੀਡੀਓ ਕਾਲ ਕਰਨਾ।
ਹੂੰ ਹੂੰ।
ਗਗਨ, ਮੇਰੀ ਗੱਲ ਸੁਣ, ਆਹਾ ਦੁੱਧ ਫ੍ਰਿਜ 'ਚ ਰੱਖ ਦੀ, ਆ ਸਬਜ਼ੀ ਕੱਢ ਕੇ ਫ੍ਰਿਜ 'ਚ ਰੱਖ ਦਿਓ, ਖਾਣੀ ਹੋਈ ਖਾ ਲਿਓ। ਤੇ ਹੀਟਰ ਹੂਟਰ ਬੰਦ ਕਰ ਦੇ ਸਾਰੀ। ਬਾਕੀ ਜਿਹੜੇ ਬੁਟੀਕ ਵਾਲੇ ਕੱਪੜੇ ਸੈੱਟ ਕਰਾ ਦੀ। ਆ ਚਾਦਰਾਂ ਨਾ ਵਾਸ਼ਿੰਗ ਏਰੀਆ 'ਚ ਰੱਖਣੀ, ਰਜਾਈ ਉਹ ਆ ਰਜਾਈ ਚੁੱਕ ਕੇ ਰੱਖਿਓ।
ਆ ਨਾਲ ਚੱਕ ਲਓ ਲਿਫਾਫਾ ਮੇਰਾ
ਆਪਣੇ ਕੱਪੜੇ ਪਾ ਲਏ ਦੋਨਾਂ ਨੇ, ਮੈਨੂੰ ਪਾਣੀ ਨਹੀਂ ਦਿੱਤੇ।
ਨਹੀਂ ਮੈਂ ਖਾਂਦਾ।
ਤੇ ਪਾ ਲਓ ਆਪਣੇ ਤੁਸੀਂ।
ਤੇ ਤੁਸੀਂ ਮੈਨੂੰ ਕੰਮ ਤਾਂ ਲਾਈ ਰੱਖ ਰਹੇ ਹੋ।
ਆ ਕਰ ਇਹਨਾਂ ਵੀ ਪਾਣੇ ਥੋੜੀ ਗੰਦੇ ਨੇ, ਸੋਹਣੇ ਨੇ।
ਨਹੀਂ, ਲੋਅਰ ਪੂਰਾ
ਨਹੀਂ, ਕੱਪੜੇ ਪਾ ਲਏ ਉਧਰ ਜਿਹੜੇ ਪਾਣੇ ਨੇ।
ਤੇ ਉਹ ਕਾਹਤੋਂ ਨਹੀਂ ਪਾਉਣ ਦਿੱਤੇ ਤੈਨੂੰ? ਉੱਥੇ ਪਾਣਾ ਸੀ ਜਾ ਕੇ ਤੂੰ।
ਉਹੀ ਤਾਂ ਕਹਿ ਰਹੀ ਆ, ਮੈਨੂੰ ਬਾਹਰ ਕਦੇ ਆ ਕਰਦੇ, ਕਦੇ ਉਹ ਕਰਦੇ।
ਨਾ ਆ ਵੀ ਪਾਵਾਂਗੇ। ਮੈਂ ਤਾਂ ਲੋਅਰ ਟੀ-ਸ਼ਰਟ ਪਾਈ ਹੈ ਜਿਹੜਾ ਨਾਲ ਪਾ ਲਾ।
ਨਹੀਂ ਨਹੀਂ, ਪਾ ਲਾਂ ਦੋ, ਪਾਣਾ ਸੀ ਜਾ ਕੇ। ਆਹ ਠੰਡ ਹੋਣੀ ਹੈ, ਕੱਪੜੇ ਸੁੱਕਾ ਜਿਹਾ ਲੈ ਗਏ ਨਾਲ।
ਆ ਤਾਂ ਥੋੜੀ ਗੱਡੀ ਸਟਾਰਟ ਕਰ ਦੋ।
ਨਹੀਂ ਰੱਖ ਲਿਆ।
ਹਾਂ,
ਆਹ ਸੂਟ ਕਿੱਥੇ ਪਾਣਾ? ਸਗੋਂ ਤੂੰ ਰੱਖ ਲਿਆ ਨਾਲ।
ਪਰ ਹੋਰ ਮੈਂ ਸੂਟ ਨੇ ਇੱਕ ਪੈਂਟ ਰੱਖੀ ਹੈ, ਮੈਂ ਕਿਤੇ ਪੈ ਹੀ ਜਾਂਦਾ।
ਹੋਰ
ਇੰਨੀ ਕਿੰਨੀ ਕੁ ਬਰਫ਼ ਪੈ ਰਹੀ ਹੈ।
ਆਹੋ, ਚੱਲ ਰੱਖ ਲਓ। ਨਹੀਂ ਤਾਂ ਠੰਡ
ਮੈਂ ਆਪਣਾ ਲਾਇਆ ਚਾਰਜਰ, ਦਸ ਮਿੰਟ ਵੇਟ ਕਰ ਲਓ।
ਤੁਸੀਂ ਆ ਚੱਕ ਕੇ ਰੱਖੋ ਤਾਂ।
ਗੱਡੀ ਚਲਾ ਲਾਂਗੇ ਇਹ।
ਰਾਤ ਦੀ ਸਲਾਹ ਕੀਤੀ ਹੁੰਦੀ ਨਾ, ਹੁਣ ਨਿਕਲ ਜਾਂਦੇ।
ਨਹੀਂ, ਮੈਨੂੰ ਧੁੰਦ ਵੀ ਸੀ ਨਾ।
ਹੂੰ ਨਹੀਂ, ਅੱਜ ਤਾਂ ਧੁੰਦ ਨਹੀਂ, ਸਵੇਰੇ ਬੱਦਲ ਬਣਿਆ ਸੀ। ਮੈਂ ਉੱਠੀ ਹਾਂ, ਦੇਖਿਆ ਸੀ ਮੌਸਮ ਠੀਕ ਸੀ।
ਓਹੋ, ਕਿੱਥੇ ਲੰਗਰ ਲੱਗਿਆ? ਬੜਾ ਟ੍ਰੈਫਿਕ ਉਰੇ ਜਾਮ ਹੋਣ ਡਿਆ ਆਪਣੇ ਘਰ ਪਤਾ ਨਹੀਂ।
ਉਹ ਉੱਥੇ ਗੁਰਦੁਆਰਾ ਅੱਡੇ ਤੇ
ਆ ਵੀ ਚੱਕ ਦੋ ਤਾਂ ਗੱਡੀ ਸਟਾਰਟ ਕਰਕੇ ਨਾ ਗੱਡੀ ਚ ਰੱਖ ਦਿਓ ਤੇਰੇ ਪਿੱਛੇ ਡਿੱਗੀ ਚ।
ਖੜ ਜਾ, ਮੈਨੂੰ ਕੱਪੜੇ ਤਾਂ ਪਾ ਲੈਣ ਦੋ ਹੁਣ।
ਹੂੰ ਹੂੰ ਤੁਸੀਂ ਰੱਖ ਲੈ ਆਪਣਾ ਤੌਲੀਆ ਤੁਲੀਆ, ਫਿਰ ਤੁਸੀਂ ਕਹਿੰਦੇ ਹੁੰਦੇ ਤੌਲੀਆ ਫਲਾਣਾ ਢਿਮਕਾ।
ਤੌਲੀਆ ਜੇ ਹੋਟਲ ਰਹਾਂਗੇ ਤਾਂ ਉੱਥੇ ਮਿਲ ਜਾਂਦਾ ਹੁੰਦਾ ਹੈ।
ਉਹ ਮੇਰਾ ਨਹੀਂ ਉਹ ਜੀ ਕਰਦਾ ਯੂਜ਼ ਕਰਨ ਨੂੰ।
ਉਹ ਭਾਜੀ ਯੂਜ਼ ਕਰਨ ਨੂੰ ਜੀ ਨਹੀਂ ਕਰਦਾ, ਆਪਣੇ ਰੱਖ ਲਓ ਥੋੜ੍ਹੇ।
ਨਵਾਂ ਲਿਆਂਦਾ ਨਾ, ਉਹ ਰੱਖੋ, ਨਵਾਂ ਕਦੋਂ ਕੰਮ ਆਉਣਾ ਆ ਸੀ। ਉਹ ਜਾਲੀ ਬੰਦ ਕਰੋ, ਬਾਹਰੋਂ ਮੱਖੀਆਂ ਆ ਜਾਣੀਆਂ ਨੇ। ਲੈ ਲੈ ਤੌਲੀਆ ਪੁਰਾਣਾ ਹੀ ਲੈਣਾ ਆਪਾਂ। ਉਦਣ ਉਹ ਪੈਸੇ ਲਾ ਕੇ ਆਏ ਆ, ਦੇਖ ਦਿਮਾਗ ਸੈੱਟ ਹੈ।
ਜਿਹੜਾ ਨਵਾਂ ਲਿਆਂਦੇ ਉਹ ਲੈ ਜਾਓ, ਕਾਹਦੇ ਲਈ ਲਿਆਂਦੇ?
ਮਾਮਾ ਖਤਮ ਲਾਉਣ ਨੂੰ ਦਿਲ ਨਹੀਂ ਕਰਦਾ।
ਬੂਹਾ ਬੰਦ ਕਰੋ ਪਹਿਲਾਂ, ਬੂਹਾ ਬੰਦ ਕਰੋ।
ਲੈ ਤੇ ਕਾਹਦੇ ਵਾਸਤੇ ਲਿਆਂਦਾ ਉਹ ਫਿਰ?
ਉਹ ਇਹ ਮੈਂ ਨਹੀਂ ਇਹ ਖੜਨਾ ਤੌਲੀਆ।
ਕਰਦਾ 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 ਆ ਰੱਖ ਲਓ।
ਸੜਿਆ ਹੋਇਆ ਤੌਲੀਆ ਕੱਢ ਲਿਆ ਦੇਖੀ।
ਲੋ ਭਾਈ, ਪੈਕਿੰਗ ਸਾਡੀ ਡਨ ਆ।
ਤੇ ਗੇਟ ਲੱਗੇ ਹੋਏ ਨਾ, ਹੱਥ ਪੀੜ ਕਰਨ ਲੱਗ ਜਾਂਦਾ।
ਰੱਖ ਦੇ ਇੱਥੇ, ਰੱਖ ਦੇ ਟੇਬਲ ਤੇ।
ਉਹ ਗਾਇਸ, ਹੁਣ ਇਹ ਨਾ ਕਿ ਉਹ ਵੀ ਵਿਚਾਰੀ ਗਗਨ ਨੂੰ ਨਾਲ ਹੀ ਲੈ ਕੇ, ਮੈਨੂੰ ਬੜਾ ਜ਼ੋਰ ਲਾਇਆ, ਮੈਨੂੰ ਛੁੱਟੀ ਨਹੀਂ ਮਿਲੀ।
ਹਾਂ,
ਸਾਡੇ ਨਾ ਪੀਟੀਐਮ ਹੈ ਸਕੂਲ 'ਚ, ਤੇ ਤੁਹਾਨੂੰ ਪਤਾ ਪੀਟੀਐਮ 'ਚ ਛੁੱਟੀ ਨਹੀਂ ਦਿੰਦੇ ਹੁੰਦੇ ਫਿਰ ਛੇਤੀ, ਤੇ ਤਾਂ ਕਰਕੇ ਮੈਂ ਜਾ ਨਹੀਂ ਗਈ। ਇੱਧਰ ਸਾਡਾ ਅੰਡਾ ਤਿਆਰ ਹੋ ਜਾਂਦਾ, ਅੰਡਾ ਵੇਖ ਇੰਜੋਏ ਚੱਲਿਆ।
ਆਂਡਾ ਬਹੁਤ ਸੋਹਣਾ ਆਂਡਾ ਤੇ ਬਲੈਕ ਤੇ ਵਾਈਟ, ਆਫ ਵਾਈਟ ਆਂਡਾ ਹਨਾ। ਦਮਨ ਵੀ ਬਲੈਕ, ਫਤਿਹ ਵੀ, ਪਾਪਾ ਵੀ ਬਲੈਕ। ਦਮਨ ਪਾਪਾ ਸੇਮ, ਫਤਿਹ ਇਹਨਾਂ ਦੇ ਸੇਮ ਹੀ।
ਅਮਨ ਨੇ ਵੀ ਬਲੈਕ ਹੀ ਪਾਇਆ ਉੱਤੇ, ਤੁਸੀਂ ਰਹਿ ਗਏ, ਇਹ ਸਾਰਿਆਂ ਨੇ ਬਲੈਕ ਹੀ ਪਾਇਆ
ਉਹ ਮੈਂ ਹੀ ਮੈਂ ਹੀ ਰਹਿ ਗਈ ਬਲੈਕ ਪਾਣੋਂ।
ਚੱਲ,
ਹੋਇਆ।
ਆ ਗੱਡੀ ਸਟਾਰਟ ਕਰਕੇ ਰੱਖ ਜੋ ਝੋਲਾ ਵਿੱਚ ਡਿੱਗੀ ਚ।
ਥੋੜਾ ਟਾਈਮ ਲੱਗੂਗਾ ਨਾ, ਤੂੰ ਗੱਡੀ ਪੰਜ ਸੱਤ ਪੰਜ ਇੱਕ ਦੋ ਮਿੰਟ ਦੇ ਵਿੱਚ ਹੀ ਹੋ ਜਾਂਦੀ ਹੈ।
ਹੋਰ ਟਾਈਮ ਲੱਗੂਗਾ ਜੇ ਤੁਸੀਂ ਰੋਟੀ ਖਾਓ ਪਹਿਲਾਂ, ਆ ਜਾਓ ਇੱਧਰੋਂ, ਇੱਥੋਂ ਲੋਕ ਲਾ ਦੋ ਬਸ।
ਲੈ ਦਮਨ, ਲਾਈਟਾਂ ਬੰਦ ਕਰਕੇ ਆ ਜਾ।
ਲਾਈਟ ਬੰਦ ਕਰਾਂ ਮੈਂ?
ਹੈਂ, ਲਾਈਟਾਂ ਬੰਦ ਕਰਕੇ ਆ
ਇਹਨਾਂ ਨੇ ਜਾਣ ਤੋਂ ਪਹਿਲਾਂ ਲੜ ਪੈਣਾ ਮੈਨੂੰ ਲੱਗਦਾ, ਜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਨੇ।
ਜਾ।
ਨਹੀਂ ਨਹੀਂ,
ਘਿਓ ਵਾਲਾ ਲਾਇਆ ਰਾਜ ਨੂੰ ਚੱਕਰ ਆਈ ਜਾਣਾ। ਅੱਜ ਧਨੀਆ ਧੁਨੀਆ ਕੁਛ ਨਹੀਂ ਪਾਇਆ।
ਕਾਲੀ ਕਾਲੀ ਚ ਕੀਤਾ ਧਨੀਆ ਹੈ ਵੀ ਨਹੀਂ, ਕਾਲੀ ਕਾਲੀ ਚ ਮੈਂ ਤਿਆਰ ਕੀਤਾ ਸਮਾਨ।
ਗਗਨਾ, ਟਿਸ਼ੂ ਪੇਪਰ ਜਾਂ ਦਹੀਂ ਇੱਕ। ਦਮਨ, ਤੂੰ ਵੀ ਰੋਟੀ ਖਾ ਲੈ, ਅੱਧੀ ਕੁ ਖਾ ਲੈ, ਜ਼ਿਆਦਾ ਨਾ ਖਾਈ।
ਮਾੜਾ ਮੋਟਾ ਖਾ ਕੇ ਚੱਲੋ ਪੁੱਤ।
ਹੁਣ ਭਾਵੇਂ ਨੀਂਦ ਖੁੱਲੇ ਨਾ, ਕਿਤੇ ਫੋਨ ਕਰਨਾ ਹੁੰਦਾ।
ਬਹੁਤ ਗਰਮ ਹੈ। ਲਓ ਜੀ, ਆਪਾਂ ਛਕਦੇ ਹਾਂ ਆਲੂ ਵਾਲੇ ਪਰੌਂਠੇ ਘੈਂਟ ਘੈਂਟ ਦੇ, ਤੇ ਮੈਂ ਥੋੜੇ ਖਾ ਲੈਣੇ, ਫਿਰ ਆਪਾਂ ਰਾਹ 'ਚ ਖਾ ਲਾਂਗੇ।
ਅੱਜ ਮੈਨੂੰ ਕਦੋਂ ਦਾ
ਫਤਿਹ ਨੂੰ ਦਵਾਈ ਲਿਆ ਕੇ ਦੇਣੀ ਹੈ ਤਾਂ ਦਵਾ ਲਿਓ ਭੱਜ ਕੇ।
ਹਾਂ, ਇਹਨੂੰ ਉਲਟੀ ਦੀ ਦਵਾਈ ਖਵਾ ਦਿਓ ਭਾਈ।
ਹੈਂ, ਜਾਓ।
ਮੈਨੂੰ ਲੱਗਦਾ ਲੱਡੂ ਵਾਲੇ ਪਿੱਛੇ ਲੱਗਦੇ ਨਾ, ਉਹ ਜਾ ਕੇ ਪ੍ਰੋਫੈਸ਼ਨ।
ਪਤਾ ਟਾਈਮ ਹੈ ਨਹੀਂ ਇੱਥੇ, ਦੇ ਦੇਣੇ ਆਪਾਂ ਕੋਈ ਦੇ ਆਉਣੇ।
ਪਿਛਲੀ ਵਾਰੀ ਨਾ, ਪਿਛਲੀ ਵਾਰੀ ਅਸੀਂ ਚੰਡੀਗੜ੍ਹ ਤੋਂ ਬੱਸ ਕੀਤੀ ਸੀਗੀ, ਬੜੀ ਹੁੰਦੀ ਸੀ ਵੱਡੀ ਏਸੀ ਬੱਸ ਜੀ। ਉਹ ਤੇ ਮੈਂ ਤਾਂ ਸਾਰੀ ਬੱਸ ਮੈਂ ਮੈਨੂੰ ਬੁਲਾਇਓ ਨਾ ਹੁਣ, ਮੈਂ ਉੱਥੇ ਜਾ ਕੇ ਪਹੁੰਚ ਕੇ ਫਿਰ ਉੱਠਾਂਗੀ। ਇਹ ਗਾਈਸ ਉਹਨਾਂ ਦਾ ਹਾਲ ਹੈ ਜਿੰਨਾ ਵਿਚਾਰਿਆਂ ਨੂੰ ਸਫ਼ਰ ਨਹੀਂ ਸਿਖਾਉਂਦਾ। ਮੈਂ ਦੀਦੀ ਨਾਲ ਗੱਲਾਂ ਨਹੀਂ ਕਰਨ, ਮੈਂ ਕਿਹਾ ਵੀ ਮੈਂ ਸੁੱਤੀ ਜਾਂਦੀ ਹਾਂ। ਜੀ ਤੇ ਮੇਰਾ ਵੀ ਕਰਦਾ ਹੁੰਦਾ ਵੀ ਮੈਂ ਗੱਲਾਂ ਕਰਾਂ, ਹਾ ਹਾ ਹੀ ਕਰਾਂ, ਪਰ ਮੈਨੂੰ ਸਫ਼ਰ ਹੀ ਨਹੀਂ, ਫਿਰ ਮੈਨੂੰ ਕਾਹਲੀ ਪੈਣ ਲੱਗ ਜਾਂਦੀ, ਫਿਰ ਮੈਨੂੰ ਹੁੰਦਾ ਵੀ ਪੈ ਜਾ।
ਤੁਸੀਂ ਐਂ ਕਰੋ ਜੀ, ਆਉਦੀ ਕੁੱਟ ਭਰ ਲਓ ਪੈਟਰੋਲ ਦੀ।
ਨਾ ਨਾ ਕਾਹਨੂੰ, ਮੈਨੂੰ ਤਾਂ ਨਾ ਸਾਰੇ ਨੁਸਖੇ ਜੇ ਕਈਆਂ ਨੇ ਕਈ
ਹੈਂ।
ਦਮੂ ਸੋਹਣੀ ਲੱਗਦੀ ਆ।
ਨੁਸਖੇ ਦੱਸੇ ਨੇ,
ਅੱਛਾ।
ਕਈ ਨੁਸਖੇ ਦੱਸੇ ਮੈਨੂੰ, ਮੈਂ ਤਾਂ ਸਾਰੇ ਕਰ ਕਰਕੇ ਦੇਖ ਲਏ।
ਅਖਬਾਰ।
ਜਿੱਦਣ ਅਸੀਂ ਆਪਣੇ ਇੱਥੇ ਗਏ ਸੀ ਨਾ ਸ਼ਿਮਲੇ ਟ੍ਰਿਪ ਤੇ ਸਕੂਲ ਵੱਲੋਂ, ਜਾਂਦਿਆਂ ਤਾਂ ਮੈਂ ਇੰਨੀ ਸੋਹਣੀ ਰਹੀ, ਕੁਛ ਨਹੀਂ ਹੋਇਆ ਮੈਨੂੰ, ਆਉਂਦਿਆਂ ਫੇਰ ਉਹੀ ਹਾਲ ਹੋ ਜਾਣਾ। ਸਰ ਕਹਿਣ ਦੇਖੋ ਬੱਚਿਆਂ ਵੱਲ, ਮੈਂ ਕਿਹਾ ਸਰ ਨਹੀਂ ਨਹੀਂ ਮੇਰੀ ਹਾਲਤ ਨਹੀਂ ਹੈਗੀ, ਮੈਂ ਤਾਂ ਪੈਣ ਲੱਗੀ। ਮੈਂ ਸਿੱਧੀ ਸੁਣਾ ਮਾਰ ਕੇ ਉੱਠੀ ਸ਼ਿਮਲੇ ਦੀ ਸੁੱਤੀ।
ਸਤਿ ਸ੍ਰੀ ਅਕਾਲ ਚਾਚੂ। ਹੋ ਗਏ ਰੈਡੀ?
ਰੈਡੀ।
ਤੂੰ ਬਸ ਰੋਟੀ ਖਾ ਰਹੇ ਤੁਰਤੇ ਹੋ। ਤੁਸੀਂ ਖਾ ਲਈ?
ਰੋਟੀਆਂ ਖਾ ਲਓ।
ਮੈਂ ਕਿੱਥੇ ਖਾਧੀ ਹੈ? ਮੈਂ ਤਾਂ ਮਿਰਚ ਲੈਣ ਗਿਆ ਸੀ ਹਰੀਆਂ।
ਖਾਓ ਫਿਰ।
ਵੀਰੇ
ਮੈਂ ਪਾਣੀ ਲਵਾ ਕੇ ਪੀ।
ਭਾਜੀ ਭਰੀਆਂ ਮਿਰਚਾਂ ਦੇਣ ਭੇਜਤਾ।
ਨਹੀਂ, ਵੀਰਾ ਕਹਿੰਦਾ ਮੈਂ ਹਰੀ ਮਿਰਚ ਮੈਨੂੰ ਵਧੀਆ ਨਹੀਂ ਲੱਗਦੀ।
ਬਲਿੰਦਰ ਦੀ ਵੀ ਇਹੀ ਆਦਤ ਹੈ।
ਫਿਰ ਉਹ
ਮੈਨੂੰ ਵੀ ਨਹੀਂ ਵਧੀਆ ਲੱਗਦੀ ਹਰੀ ਮਿਰਚ।
ਬਸ ਲੈਣਾ।
ਮੇਰੇ ਲਈ ਤਾਂ ਰਖਵਾ ਲਓ।
ਉਹ ਦਮੂ ਨੂੰ ਰੱਖ ਲੈ, ਤੂੰ ਖਾ ਲਾ, ਫਿਰ ਤੈਨੂੰ ਮੈਂ ਦਿੰਦੀ ਹਾਂ।
ਜਬ ਉਹਨਾਂ ਚਿਰ ਨੂੰ ਦਵਾਈ ਦਵਾ ਲਿਓ, ਟਾਈਮ ਨਾ ਬਰਬਾਦ ਕਰੋ।
ਹਾਂ, ਜਾਓ।
ਵੋਮਿਟਿੰਗ ਕਿਹਨੂੰ ਨਹੀਂ ਆਉਂਦੀ ਹੈ? ਮੈਂ ਤਾਂ ਜ਼ਿਆਦਾ ਵੋਮਿਟਿੰਗ ਵਾਲਾ ਕੰਮ ਹੈ ਹੀ ਨਹੀਂ।
ਮੈਨੂੰ ਤਾਂ ਨਹੀਂ ਆਉਂਦੀ।
ਤੁਸੀਂ ਲੈ ਆਓ ਇੱਕ ਪੱਤਾ ਬਸ।
ਨਹੀਂ ਯਾਰ, ਤੇ ਇਹਨੂੰ ਖਵਾ ਦੋ ਪਹਿਲਾਂ, ਸਫ਼ਰ ਖਰਾਬ ਹੋਏਗਾ ਵਿਚਾਰੇ ਦਾ।
ਇਹਨੇ ਸਾਰੇ ਰਾਹ 'ਚ ਤਾਂ ਸੌਂਦੇ ਜਾਣੇ ਨੇ। ਚੱਲ।
ਨਹੀਂ ਵਧੀਆ ਦਮਨ, ਇਹਨੂੰ ਖਵਾ ਦਿਓ ਉੱਥੇ ਜਾ ਕੇ, ਬਥੇਰਾ ਠੀਕ ਹੈ।
ਤੇ ਅਵਤਾਰ ਨੂੰ ਅਸੀਂ ਕਿਹਾ ਕਿ ਤੁਸੀਂ ਫਤਿਹ ਵਾਸਤੇ ਦਵਾਈ ਲਿਆਓ, ਕਿਉਂਕਿ ਉਹ ਵੋਮਿਟ ਕਰਦਾ ਜਦੋਂ ਜਾਂਦਾ ਸਫ਼ਰ 'ਚ, ਤੇ ਮੈਂ ਕਿਹਾ ਤੁਸੀਂ ਦਵਾਈ ਲੈ ਕੇ ਆ ਜਾਓ ਫਤਿਹ ਵਾਸਤੇ। ਬਾਕੀ ਮੇਰੇ ਫੋਨ ਦਾ ਬੜਾ ਬੁਰਾ ਹਾਲ ਹੈ, ਵਲੌਗ ਦੇ ਵਿੱਚ ਆਵਾਜ਼ ਹੀ ਨਹੀਂ ਆਉਂਦੀ। ਦੇਖਦੇ ਹਾਂ ਆ ਕੇ ਫੋਨ ਦਾ ਕੁਝ ਕਰਦੇ ਹਾਂ, ਪਹਿਲਾਂ ਅਸੀਂ ਜਾਈਏ, ਆਪਾਂ ਨੂੰ ਕੁਝ ਨਹੀਂ ਪਤਾ।
ਫੋਨ ਬਦਲਣਾ ਸੀ, ਆਪਾਂ ਕਿਤੇ ਹੋਰ ਚੱਲੇ ਆ।
ਰਾਹ 'ਚ ਹੀ ਫੋਨ ਬਦਲ ਲਾਂਗੇ, ਗੱਲ ਹੈ ਕੋਈ? ਉੱਥੋਂ ਸਸਤਾ ਮਿਲ ਜਾਣਾ ਕਸੌਲੀ ਤੋਂ।
ਲੈ, ਉੱਥੋਂ ਸਸਤਾ ਮਿਲਣਾ ਉਹ। ਹਾਂ, ਆਪਾਂ ਦੁਬਈ ਪਹੁੰਚ ਰਹੇ ਨਾ ਉੱਥੇ।
ਦੁਬਈ ਤੁਰ ਜਾਂਦੇ ਹਾਂ, ਗੱਲ ਕਰੋ ਤੁਸੀਂ, ਤੁਸੀਂ ਗੱਲ ਕਰੋ, ਮੈਂ ਤਿਆਰ ਆ, ਮੈਂ ਤਿਆਰ ਆ ਦੁਬਈ ਜਾਣ ਨੂੰ।
ਮੈਂ ਨਹੀਂ ਕੋਈ ਗੱਲ ਕਰਨੀ। ਮੈਂ ਨਹੀਂ ਹੈਗਾ ਤਿਆਰ।
ਐਂ ਕਰੋ, ਕੈਨਸਲ ਕਰੋ, ਅੱਜ ਦੁਬਈ ਚੱਲੀਏ।
ਜਦੋਂ ਟਾਈਮ ਆਊਗਾ ਚੱਲਾਂਗੇ।
ਅਗਲਾ ਟੂਰ ਦੁਬਈ ਦਾ ਹੀ ਹੈ ਆਪਣਾ, ਠੀਕ ਹੈ?
ਮੈਂ ਕਹਿੰਦਾ ਕਿਤੇ ਹੋਰ ਚੱਲਦਾ ਮੈਂ ਤਾਂ ਹੁਣ।
ਹੋਰ ਕਿੱਥੇ ਫਿਰ? ਤੁਸੀਂ ਕਿੱਥੇ ਲਾਈਕ ਮੰਗਦੇ ਹੋ?
ਮੈਂ ਤਾਂ ਸਵਿਟਜ਼ਰਲੈਂਡ ਮੰਗਦਾ।
ਸਵਿਟਜ਼ਰਲੈਂਡ ਦਾ ਫਿਰ ਉਹ ਪਰਮਾਤਮਾ ਮਿਹਰ ਕਰੇਗਾ ਤੇ ਜਾਵਾਂਗੇ ਕਿਤੇ। ਕਰਨੀ ਆ ਮੈਂ ਜਸਵੀਰ ਭੈਣ ਨੂੰ ਫੋਨ ਕਿ ਆ ਰਿਹਾ ਸੀ ਤੁਹਾਡੇ ਕੋਲ।
ਹਾਂ, ਆਪਾਂ ਟ੍ਰਿਪ ਲਾ ਟ੍ਰਿਪ ਲਾ ਦਿੰਦੇ ਆ।
ਜਾਓ ਜਲਦੀ ਆ ਜਾਓ ਯਾਰ।
ਜੀ। ਇੱਕ ਵਾਰ ਪਹਾੜਾਂ ਤੇ ਜਾਣ ਤੋਂ ਪਹਿਲਾਂ ਆਪਾਂ ਨੂੰ ਇੱਕ ਛੋਟਾ ਜਿਹਾ ਕੰਮ ਕਰ ਲੈਣਾ ਚਾਹੀਦਾ। ਉਹ ਕਰ ਲੈਣਾ ਚਾਹੀਦਾ ਹੈ ਵੀ ਇੱਕ ਉਲਟੀਆਂ ਆਲਟੀਆਂ ਜਿਹੜੀ ਦਵਾਈ ਹੈ ਨਾ, ਉਹ ਲਿਆਉਣੀ ਚਾਹੀਦੀ। ਮੇਰੇ ਨਾਲ ਹੈਗਾ ਫਤਿਹ। ਇਹ ਜਦੋਂ ਜਾਂਦਾ ਰਸਤੇ ਦੇ ਵਿੱਚ ਇਹਨੂੰ ਉਲਟੀਆਂ ਆਲਟੀਆਂ ਬਹੁਤ ਲੱਗ ਜਾਂਦੀਆਂ ਨੇ। ਤੇ ਅਸੀਂ ਚੱਲੇ ਹਾਂ ਆਪਣੇ ਪਿੰਡ, ਪਿੰਡ ਵਾਲੇ ਡਾਕਟਰ ਤੋਂ ਆਪਾਂ ਲਿਆਉਂਦੇ ਦਵਾਈ। ਤੇ ਆਹ ਪਿੰਡ ਵਾਲੇ ਮੋੜ ਤੋਂ ਆਪਾਂ ਮੁੜ ਗਏ। ਤੇ ਲਓ ਜੀ, ਅਸੀਂ ਹੋ ਗਏ ਪਿੰਡ 'ਚ ਐਂਟਰ, ਤੇ ਨਾਲ ਹੀ ਡਾਕਟਰ ਦੀ ਦੁਕਾਨ ਹੈ ਤੇ ਆਪਾਂ ਫਤਿਹ ਵਾਸਤੇ ਦਵਾਈ ਲਿਆਈਏ। ਫਤਿਹ ਵਾਸਤੇ ਕੀ, ਸਾਰਿਆਂ ਵਾਸਤੇ ਜਿਹੜੇ ਬੰਦੇ ਉਲਟੀਆਂ ਕਰਦੇ ਨੇ, ਇੱਕ ਇੱਕ ਖਾ ਲੈਣ। ਤੇ ਵੈਸੇ ਪਹਾੜਾਂ 'ਚ ਜ਼ਿਆਦਾ ਜਾਣਾ ਵੀ ਨਹੀਂ ਹੈਗਾ ਅਸੀਂ ਨੇ, ਕਿਉਂਕਿ ਪਹਾੜਾਂ ਤੋਂ ਪਹਿਲਾਂ ਹੀ ਆਪਣਾ ਡੈਸਟੀਨੇਸ਼ਨ ਆ ਜਾਊਗਾ।
ਆਈ ਲਓ, ਆਪਾਂ ਰੋਟੀ ਰਾਟੀ ਖਾ ਲਈਏ ਤੇ ਹੁਣ ਆਪਾਂ ਦੀ ਤਿਆਰੀ ਹੈ। ਆ ਗੱਡੀ ਦਾ ਕੱਪੜਾ ਨਾ ਇਹ ਸ਼ੈਂਕ 'ਚ ਕੀ ਕਰਨ ਆਇਆ? ਆ ਲਿਫਾਫਾ ਤੇ ਫਿਰ ਵਾਸ਼ਿੰਗ ਮਸ਼ੀਨ 'ਚ ਰੱਖੋ ਨਾ।
ਗੱਡੀ ਦਾ ਕੱਪੜਾ ਉੱਥੇ ਹੀ ਪਿਆ ਸੀ।
ਅੱਛਾ, ਫਿਰ ਕੁਲਵਿੰਦਰ ਦੀ ਗੱਡੀ ਦਾ ਹੋਣਾ, ਚੱਲ ਧੋ ਦਾਂਗੇ।
ਨਾ, ਮੇਰਾ ਹੀ ਸੀਗਾ, ਉੱਥੇ ਹੀ ਰਹਿ ਗਿਆ ਇਹ।
ਆ ਵੀ ਚੱਕ ਲਓ ਲਿਫਾਫਾ ਵੀ।
ਪਾਪਾ, ਲਿਫਾਫਾ ਵੀ ਲੈ ਜਾਓ ਚੱਕ ਕੇ।
ਚੰਗੇ ਲੱਗਦੇ ਤਾਂ ਖੁੱਲੇ ਲਫਾਫੇ ਚੱਕ ਕੇ ਫਿਰਦੇ।
ਚਲੋ ਕੋਈ ਨਾ,
ਬੈਗ ਲੈ ਲਓ ਫਿਰ।
ਟੈਚੀ ਲੈ ਲਓ, ਟੈਚੀ।
ਸਹੀ ਗੱਲ ਹੈ, ਜੇ ਤੈਨੂੰ ਉੱਥੇ ਲਿਫਾਫਾ ਕੱਢਣਾ ਪਿਆ, ਲਿਫਾਫਾ ਕੱਢਦੇ ਫਿਰਾਂਗੇ।
ਚੱਲ ਲਿਫਾਫਾ ਹੁਣ ਹੋਟਲ 'ਚ ਜਾ ਕੇ ਕੱਢਾਂਗੇ।
ਚੱਲ ਪਾਪਾ ਰੱਖ ਦੇ ਸਮਾਨ, ਪਹੁੰਚ ਤੂੰ ਆ ਗਈ।
ਯਾਰ, ਮੇਰਾ ਪੀਸੀ ਬੰਦ ਹੋ ਗਿਆ, ਲੈਪਟਾਪ ਸੌਰੀ।
ਪਰਸ ਮੈਂ ਕੋਈ ਨਹੀਂ ਲਿਆ।
ਲੈ ਲਓ ਕੋਈ, ਚੱਕ ਲਓ। ਦਿਲ ਕਰਦਾ ਰੱਖ ਲਾਂ ਤੈਨੂੰ ਤਸਵੀਰ ਬਣਾ ਕੇ ਨੀ, ਬਣ ਜਾਵਾਂ ਰਾਂਝਾ ਤੇਰਾ ਹੀਰ ਬਣਾ।
ਕੀ ਲਫਾਫਾ ਇੱਕ ਹੀ ਹੈ ਬਸ ਸਿੰਗਲ, ਕੋਈ ਦੂਸਰਾ ਪਿਆ ਸੀ?
ਬਸ ਆਹੀ ਨੇ। ਉਹ ਚ ਤਾਂ ਖਾਲੀ ਕਰਤਾ ਮੰਮਾ। ਉਹ ਜਿਹੜਾ ਲਿਫਾਫਾ ਖਾਲੀ ਕੀਤਾ ਸੀਗਾ, ਉਹ ਚੋਂ ਸਮਾਨ ਕੱਢ ਕੇ ਕਿਹੜੇ ਲਿਫਾਫੇ 'ਚ ਰੱਖਿਆ ਸੀ? ਹੂੰ, ਲੈ ਲਿਆ। ਚਲੋ ਲੈ ਆਇਓ ਚੰਗਾ।
ਲਾਈਟਾਂ ਬੰਦ ਕਰ ਦੋ ਸਾਰੀਆਂ। ਆਹ ਥੱਲੋਂ ਚੱਕ ਲਓ।
ਲਾਈਟਾਂ ਬਸ ਆਹੀ ਆਉਣਾ, ਇਹ ਵੀ ਚੱਕਣਾ ਇੱਕ।
ਆ ਆ ਇਹਦੇ ਥੱਲੇ ਆ, ਹਾਂ ਬੈਗ ਚੱਕ।
ਓਹੋ, ਆ ਕੀ?
ਜਦੋਂ ਜਾਣਾ ਹੋਏ ਨਾ ਬਹੁਤ ਕਾਲੀ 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 ਕਾਲੀ।
ਆਹ ਲੋਕ ਲੂਕ ਲਾ ਦਿਓ ਤੇ ਚਾਬੀ।
ਗਗਨ ਮਾਸੀ ਆਏ, ਇਹ ਜੈਕਟ ਪਿੱਛੇ ਟੰਗ ਲਿਓ।
ਹਲੋ ਪਾਪਾ, ਆਪਣੀ ਜੈਕਟ ਫੜੋ।
ਤੇ ਫੋਨ ਤੁਹਾਡਾ ਉਹ ਤੇ ਦੋ ਚ ਵਲੌਗ ਬਣਾਉਣਾ ਚ ਆਵਾਜ਼ ਨਹੀਂ ਆਉਂਦੀ ਯਾਰ।
ਮੇਰੇ ਕੋਲ ਹੈ।
ਚਾਰਜਰ ਕਿੱਥੇ ਪਾਪਾ? ਲੈ ਲੈ ਸਾਰੇ ਫੋਨਾਂ ਦੇ ਚਾਰਜਰ।
ਮੈਂ ਤਾਂ ਉਧਰੋਂ ਬੰਦ ਕਰ ਦੇ, ਸਟਾਰਟ ਕਰੋ।
ਹਲੇ ਮਾਸੀ ਨੇ ਮੇਕਅਪ ਹੀ ਨਹੀਂ ਕੀਤਾ। ਪਰਨੀਤ ਕਹਿੰਦਾ ਸਾਰੇ ਰੈਡੀ ਨੇ। ਪਹਿਲਾਂ ਮਾਸੀ ਨੂੰ ਮੇਕਅਪ ਦੇ ਕੇ ਆਈਏ, ਮਾਸੀ ਫੇਰ ਰੈਡੀ ਹੋਣਗੇ। ਆਲੂ ਮਾਸੀ, ਗੱਡੀ 'ਚ ਬੈਠੇ ਬੈਠੇ ਕਰ ਲਿਓ।
Thank you.
Welcome.
ਚਲੋ ਵੀ।
ਚਲੋ ਛੇਤੀ ਆ ਜਾਓ, ਨਿਕਲੋ।
ਤੁਸੀਂ ਕੱਢੇ ਯਾਰ ਗੱਡੀ।
ਮੇਰੀ ਐਨਕ ਰੱਖ ਲਈ ਕਾਲੇ ਜਿਵੇਂ ਮੇਰੀ ਕਾਲੀ ਐਨਕ ਹੈਗੀ।
ਆ ਜਾਓ ਛੇਤੀ, ਦੇਖੋ ਚਕਾਣੀ ਹਾਂ ਹੈਗੀ ਇੱਥੇ।
ਉਹ ਚਾਚੂ ਕਿੱਧਰ? ਪਾਸੇ ਹੋ ਜਾਓ, ਠੁੱਕ ਜਾਓਗੇ ਸਾਰੇ।
ਸਾਰੇ ਫਿਰ ਨੀਚੇ ਰੁੜਦੇ ਜਾਓਗੇ ਫਿਰ।
ਓਏ
ਸਾਈਡ ਤੇ ਸਾਈਡ ਤੇ
ਪਤਾ ਹੋ ਗਿਆ ਤੇਰਾ ਪੈਂਟ ਵੀ ਪਾਈ
ਚਲੋ ਜਾਓ। ਪੈਂਟ ਮੈਂ ਲੈ ਕੇ ਆਈ ਸੀ ਨਵੀਂ।
ਨੰਬਰ ਵਨ ਤੇ ਆ ਜਾਓ ਯਾਰ।
ਹਾਂ ਨਾ ਬਈ ਇੱਧਰ ਜਾਣਗੇ, ਤੁਹਾਡੇ ਵਾਲੀ ਗੱਡੀ 'ਚ ਨਹੀਂ, ਬਜ਼ੁਰਗਾਂ ਵਾਲੀ ਗੱਡੀ 'ਚ ਨਹੀਂ ਬੈਂਦੇ ਇਹ।
ਨੰਬਰ ਵਨ ਤੇ ਕੌਣ ਕੌਣ ਆ ਰਿਹਾ?
ਆ ਬਜ਼ੁਰਗ ਵਾਲੇ ਕਿੱਥੇ
ਅਮਨ ਕੈਪ ਲਾ ਲੈ, ਗਾਣੇ ਵੀ ਦੋ ਨੰਬਰ ਹੀ ਚੱਲਣੇ ਇੱਧਰ। ਪਰਨੀਤ ਤੂੰ ਇੱਧਰ ਆਏਗਾ? ਪਰਨੀਤ ਤੂੰ ਇੱਧਰ ਆ।
ਨਾ ਭਰਾ।
ਖੜ ਜਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਯਾਰ ਠੰਡ ਲੱਗੀ ਜਾਂਦੀ ਹੈ ਬਾਹਰ ਮੈਨੂੰ। ਯਾਰ ਇੰਨਾ ਖਲਾਰਾ ਕਾਹਤੋਂ ਪਾਇਆ ਮੇਰੀ ਸੀਟ ਤੇ?
आओ बैठो फिर, आप गाड़ी का आनंद लो गाड़ी में बैठने का।
ਮਾਸੀ, ਆ ਲਿਫਾਫਾ ਫੜੋ ਯਾਰ, ਆ ਫੜ ਲਿਓ ਗੱਡੀ ਤੋਂ ਉੱਤੋਂ।
ਸੁੱਟ ਦੇ ਇੱਥੇ ਕੋਈ।
ਕਿਉਂ ਬੁਟੀਕ ਅੱਗੇ ਕਿਉਂ ਸੁੱਟੀ ਹੈ? ਓ ਵਾਹਿਗੁਰੂ ਸੱਚੇ ਪਾਤਸ਼ਾਹ ਮੇਰਾ ਕਰਿਓ ਪਰਿਵਾਰ ਚ।
ਤੇਲ ਭਰਾਉਣਾ ਤੇਲ,
ਤੇਲ
ਤੁਹਾਰੇ ਹਵਾਲੇ
ਤੇਲ ਭਰਾਉਣਾ ਤੇਲ
ਹੁਣ ਮੰਮ ਮੰਮਾ ਦੇ ਸਾਹਮਣੇ ਨਾ ਕਿਉਂ, ਫਿਰ ਮੰਮਾ ਬੋਲਣਗੇ ਕਿ ਜਦੋਂ ਮੈਂ ਬੈਣੀ ਹਾਂ ਉਦੋਂ ਤੁਹਾਨੂੰ ਤੇਲ ਪਵਾਉਣਾ ਯਾਦ ਆ ਜਾਂਦਾ।
ਜਾ ਫਿਰ ਦਵਾਓ।
ਲੈ ਇਹਨਾਂ ਨੂੰ ਕੀ ਹੋ ਗਿਆ?
ਤੇਲ ਤੇਲ।
ਉਲਟੀ ਵਾਲੇ ਬੰਦੇ ਕਿੱਧਰ ਬੈਠੇ ਨੇ?
ਪਰਨੀਤ, ਆਪਾਂ ਦੂਰ ਜਾਣਾ, ਚਲਾਨ ਵਗੈਰਾ ਹੋ ਜਾਊਗਾ, ਪਿੱਛੇ ਬੈਠ। ਹਾਂ।
ਆਹ ਲਿਫਾਫੇ 'ਚ ਕੀ ਰੱਖਿਆ ਉੱਤੇ? ਸਮਾਨ ਬੰਨਿਆ।
ਉੱਥੇ ਕਿਸੇ ਗੱਲ ਤੋਂ ਆਈ
ਅਮਨ ਉਹਨੂੰ ਸਗੋਂ ਅੱਗੇ ਬਹਿ ਲੈਣ ਦੇ, ਠੀਕ ਰਹੇਗਾ। ਨਹੀਂ ਗਗਨ ਕੋਈ ਸਟੋਰ ਦੇ ਦੇ ਯਾਰ।
ਅੱਗੇ ਰਾਹ ਚ।
ਲੈ ਜਾਓ ਸੌਣਿਆ ਸਾਰਾ ਕੁਝ ਸਾਡਾ, ਤੁਸੀਂ ਵੀ ਸਾਡਾ ਹੀ ਹੈ। ਚਲੋ ਤੁਸੀਂ ਕਰੋ ਇੰਜੋਏ। ਮੈਂ ਤਾਂ ਕਿਹਾ ਕਿਰਨ ਬਹਿ ਜਾ ਨਾਲ, ਕਿਰਨ ਬਹਿੰਦੀ ਨਹੀਂ ਪਈ।
Bye guys.
ਚਲੋ ਬਾਏ। ਵਾਹਿਗੁਰੂ, ਧੰਨ ਧੰਨ ਸ਼੍ਰੀ ਬਾਬਾ ਦੀਪ ਸਿੰਘ ਜੀ, ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ।
ਲੈ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੀ।
ਬਾਏ Bye bye.
ਅੱਲ ਫੜੋ, ਬਣਾਓ ਹੁਣ ਵਲੌਗ, ਮੇਰਾ ਹੱਥ ਦੁਖ ਰਿਹਾ
ਲਓ ਜੀ, ਦਮਨ ਮੇਰੇ ਦਾ ਹੱਥ ਦੁਖਣ ਲੱਗ ਪਿਆ ਤੇ ਕੈਮਰਾ ਔਨ।
ਕਿਉਂਕਿ ਮੇਰਾ ਹੱਥ ਗੇਟ ਨਾਲ ਵੱਜਿਆ ਯਾਰ, ਮਾਸ ਫਟ ਗਿਆ
ਓਹੋ, ਠੰਡ ਚ। ਤੇ ਗਾਇਜ਼, ਆਪਾਂ ਘਰੋਂ ਨਿਕਲ ਚੁੱਕੇ ਆ ਵਾਹਿਗੁਰੂ ਦਾ ਆਸ਼ੀਰਵਾਦ ਲੈ ਕੇ। ਪਰਮਾਤਮਾ ਭਲੀ ਕਰੇ ਤੇ ਤੰਦਰੁਸਤੀ ਦੇ ਸਾਰਿਆਂ ਨੂੰ, ਸਾਡੇ ਭੈਣ ਭਰਾਵਾਂ ਵੇਖਣ ਵਾਲਿਆਂ ਨੂੰ। ਯਾਰ, ਗੱਡੀ 'ਚ ਤਾਂ ਗਰਮੀ ਬੜੀ ਹੈ।
ਹੈ। ਮੰਮਾ, ਮੇਰੀ ਗੱਲ ਸੁਣੋ, ਚਾਚੂ ਦਾ ਫੋਨ ਆਪਣੇ ਘਰੇ ਪਿਆ ਸੀਗਾ ਤੇ ਚਾਚੂ ਨੂੰ ਕੁਛ ਨਹੀਂ ਪਤਾ।
ਹਾਂ ਹੂੰ
ਮੈਂ ਚੱਕ ਲਿਆਈ ਤੇ ਦੱਸਿਓ ਨਾ ਕਿ ਚਾਚੂ ਦਾ ਫੋਨ ਮੇਰੇ ਕੋਲ ਹੈ, ਠੀਕ ਹੈ?
ਹਾਂ, ਉਹ 'ਚ ਵੀਡੀਓ ਅਪਲੋਡ ਹੋ ਰਹੀ ਹੈ, ਵੇਖ ਭਲਾ।
ਉਹ ਤਾਂ ਹੋ ਗਿਆ ਅਪਲੋਡ ਤਾਂ।
ਦੱਸ, ਇਹਨਾਂ ਨੂੰ ਚੇਤਾ ਹੀ ਨਹੀਂ, ਕਿਤੇ ਮੋੜੀ ਨਾ ਆਉਣ।
ਉਹ ਨਹੀਂ ਨਹੀਂ ਸੱਚ, ਉਹ ਮੈਂ ਭੁੱਲ ਆਈ ਸੀ, ਮੈਨੂੰ ਲੱਗਦਾ ਫੋਨ
ਹੂੰ ਕਿੱਥੇ ਭੁੱਲ? ਮ- ਗਗਨ ਮਾਸੀ ਨੂੰ ਫੋਨ ਲਾ, ਕਿੱਥੇ ਪਿਆ? ਛੇ- ਹਾਂ, ਛੇਤੀ ਕਰ, ਗਗਨ ਮਾਸੀ ਨੂੰ ਫੋਨ ਲਾ।
ਇਹ ਤਾਂ ਤੁਹਾਡਾ ਹੈ।
ਲੈ ਗਿਆ ਨੀਰ, ਚੱਕ ਕੇ ਲੈ ਗਿਆ।
ਅੱਛਾ ਸੱਚ, ਵਲੌਗ ਤਾਂ ਅੱਜ ਬਣਾ ਰਹੇ, ਭੁੱਲ ਗਈ।
ਹਾਂ, ਵਲੌਗਰ ਚ ਹੀ ਬਣਾ ਰਹੇ ਨੇ। ਯਾਰ, ਗੱਡੀ 'ਚ ਗਰਮੀ ਬੜੀ ਆ, ਕੰਮ ਖਰਾਬ ਹੈ।
ਹੀਟਰ ਚੱਲ ਰਿਹਾ ਹੈ।
ਹੀਟਰ ਚੱਲ ਰਿਹਾ ਹੈ, ਹੀਟਰ ਕਟਾ ਦਈਏ।
ਹੋਰ ਹੀਟਰ ਘਟਾਓ, ਮੇਰੇ ਤੇ ਗਸ ਪੈਂਦੇ ਨੇ। ਲਓ ਚਾਰਜ, ਪਾਵਰ ਬੈਂਕ ਚਾਰਜ ਲਾਵਾਂ। ਲਓ ਗਾਇਸ, ਤੁਸੀਂ ਬਣੇ ਰਹੋ ਵਲੌਗ 'ਚ, ਮਿਲਦਾ ਤੁਹਾਨੂੰ ਅੱਗੇ ਜਾ ਕੇ, ਠੀਕ ਹੈ?
ਲਾ ਦੋ ਹੁਣ ਉਹ ਵਾਲਾ ਗਾਣਾ, ਬੈਲੀ ਬੰਦੇ ਦੇਣ ਮਰੋੜਾ ਕੁੰਡੀਆਂ ਮੁੱਛਾਂ ਨੂੰ।
ਵੈਲੀ ਕਿਹੜਾ ਪਾਪਾ ਤੇਰਾ ਤੇ ਕੋਈ ਨਹੀਂ ਵੈਲੀ, ਇਹਦਾ ਵਿਚਾਰਾ ਸਾਊ ਜਿਹਾ ਬੰਦਾ ਹੈ। ਉਹ ਕਹਿੰਦੇ ਨਾ, ਆਹ ਸੋਨਾ, ਚੈਨ ਵੀ ਸੋਨੇ ਦੀ, ਆ ਵੀ ਸੋਨਾ ਹਨਾ, ਆਹ ਬੰਦਾ ਹੀਰਾ। ਇਹ ਨਾ ਪਰਮਾਤਮਾ ਨੇ ਮੈਨੂੰ ਹੀਰਾ ਦਿੱਤਾ।
ਪੰਪ ਪੰਪ, ਉਹ ਮੋੜ ਲਈ ਗੱਡੀ।
ਉਹ ਕੀ ਰਹਿ ਗਿਆ? ਪੁੱਛ ਦਮੂ, ਪੁੱਛ ਕੀ
ਮੈਨੂੰ ਲੱਗਦਾ ਫੋਨ ਰਹਿ ਗਿਆ।
ਪੁੱਛ। ਫੋਨ ਤਾਂ ਫਿਰ ਸਾਡੇ ਘਰੇ ਪਿਆ ਇੱਧਰ। ਪੁੱਛ ਲਓ ਜੀ, ਸਾਡੇ ਬੰਦੇ ਮੁੜ ਆਏ ਨੇ, ਇਹਨਾਂ ਦਾ ਕੁਝ ਰਹਿ ਗਿਆ ਮੈਨੂੰ ਲੱਗਦਾ।
ਕੀ ਰਹਿ ਗਿਆ? ਫੋਨ
ਕਾਦੀ ਦਵਾਈ?
ਹੋਮੋਪੈਥੀ ਵਾਲੀ ਹੋਣੀ।
ਹੋਮੋਪੈਥੀ ਮੈਂ ਵੀ ਪਾਈ ਜੇਬ 'ਚ ਆਪਣੀ। ਉਹ ਕਹਿੰਦੇ ਨੇ, ਤੇਰਾ ਚੱਲਦਾ ਯਾਰ ਕਾਰਡਾਂ ਤੇ, ਕੋਈ ਕੋਈ ਗਾਣਾ ਸੀ, ਕਾਰਡਾਂ ਤੇ ਯਾਰ ਚੱਲ ਕੀ ਸੀ, ਛੱਡੋ। ਉਵੇਂ ਅਸੀਂ ਦਵਾਈ ਤੇ ਚੱਲਦੇ ਆ, ਦਵਾਈ ਨਾ ਖੜੀਏ ਤੇ ਆਪਣਾ ਕੰਮ ਖਰਾਬ ਹੈ। ਤੇ ਬਾਕੀ ਚਲੋ ਜੀ, ਕਰੋ ਤੁਸੀਂ ਵੀ ਇੰਜੋਏ ਵਲੌਗ ਤੇ ਆਪਾਂ ਵੀ ਕਰਦੇ ਆ ਤੇ ਗਾਣੇ ਇੰਜੋਏ, ਤੇ ਨਾਲ ਤੁਹਾਨੂੰ ਘੁਮਾਉਂਦੇ ਆ ਸਫ਼ਰ ਤੇ ਨਾਲੇ ਘੁਮਾਉਂਦੇ ਆ ਤੁਹਾਨੂੰ ਕਸੌਲੀ, ਪਤਾ ਨਹੀਂ ਕਿੱਥੇ ਕਿੱਥੇ ਜਾਣਾ, ਕੁਛ ਨਹੀਂ ਪਤਾ।
ਸਫ਼ਰ ਦਿਖਾਉਣੇ।
ਤੁਸੀਂ ਬਣੇ ਰਹੋ ਵਲੌਗ 'ਚ, ਜਿੱਥੇ ਜਿੱਥੇ ਜਾਵਾਂਗੇ ਨਾਲ ਨਾਲ।
ਸਮਾਂ ਘੱਟ ਹੈ, ਸਾਢੇ ਬਾਰਾਂ ਨਿਕਲਿਆ, ਕਿਹੜਾ ਕਸੌਲੀ ਘੁੰਮਣਾ ਆਪਾਂ ਨੇ।
ਹਾਂ, ਕਹਿੰਦੇ ਨੇ ਮੰਜ਼ਿਲ ਤਾਂ ਮਿਲ ਹੀ ਜਾਣੀ ਹੈ, ਸਫ਼ਰ ਇੰਜੋਏ ਕਰੋ, ਹਨਾ?
ਇਹ ਤਾਂ ਗੱਲ ਹੈਗੀ ਆ,
ਤੇ ਗਾਇਸ, ਚਲੋ ਮੈਂ ਬੈਲਟ ਲਾ ਲਾਂ, ਇਦੋਂ ਪਹਿਲਾਂ ਗੱਡੀ ਚੀਕਾਂ ਮਾਰੇ, ਤੇ ਮੈਂ ਬੈਲਟ ਲਾ ਲਾਂ ਤੇ ਫਿਰ ਆਪਾਂ ਮਿਲਦੇ ਹਾਂ। ਟ੍ਰੈਫਿਕ ਬੜਾ ਜਨਾਬ ਅੱਜ, ਥੋੜੀ ਧੁੰਦ ਵੀ ਘੱਟ। ਹੌਲੀ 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 ਆਪਾਂ ਭਰਾਵਾ ਮੁੜ ਕੇ ਵੀ ਆਉਣਾ, ਬੜਾ ਕੁਛ ਆ ਹਜੇ ਆਪਣਾ, ਬਹੁਤ ਕੁਛ ਹਜੇ ਵੇਖਣਾ ਹੈ।
ਸਹੀ ਗੱਲ।
ਆਪਾਂ ਪੈਟਰੋਲ ਪੰਪ ਤੇ ਤੇਲ ਪਵਾ ਰਹੇ ਆ ਤੇ ਦਮਨ ਨੇ ਪਾਪਾ ਨੂੰ ਬੜਾ ਸੋਹਣਾ ਕੁਐਸਚਨ ਕੀਤਾ। ਦਮਨ, ਆਪਣੇ ਮੂੰਹ ਨੂੰ ਦੱਸੋਗੇ?
ਪਾਪਾ ਨੂੰ ਕਿਹਾ ਕਿ ਪਾਪਾ ਜੀ, ਆਪਾਂ ਪੈਟਰੋਲ ਪੀਣੇ, ਆਪਾਂ ਨੂੰ ਉਲਟੀ ਨਹੀਂ ਆਉਂਦੀ? ਪਾਪਾ ਕਹਿੰਦੇ, ਮੈਂ ਕਿਹਾ ਕਦੇ ਪੀ ਕੇ ਨਹੀਂ ਦੇਖਿਆ।
ਟੈਸਟ ਕਰਨਾ ਹੈ?
ਨਹੀਂ, ਪੈਟਰੋਲ ਪੀਂਦੇ ਨਹੀਂ ਹੁੰਦੇ ਇਹ ਤਾਂ, ਅੰਦਰ ਜਾ ਕੇ ਸਾੜ ਪੈਦਾ ਕਰਦੇ ਆ।
ਦਮਨ, ਫੋਨ ਦੇ ਦੇ ਮੇਰਾ ਪਾਪਾ ਨੂੰ।
ਇੱਕ ਟਾਈਪ ਦਾ ਅਲਕੋਹਲ ਹੀ ਹੁੰਦਾ ਇਹ।
ਹੂੰ।
ਹੂੰ ਲਓ ਜੀ, ਤੇਲ ਪਵਾ ਲਈਏ, ਫਿਰ ਆਪਾਂ ਅੱਗੇ ਮਿਲਦੇ ਆ ਤੁਹਾਨੂੰ।